ਆ ਇਹਨੂੰ ਕਹਿਣੇ ਆ ਮਾਰੂ ਬੰਦੇ ਨੂੰ, ਆ ਬੁਲਾਉਣਾ ਵਲੌਗ ਬਣਾ।
ਆਹ ਦੇਖਾ ਮਾਰੂਗਾ ਕਿਸੇ ਨੂੰ।
ਨਾ ਮਤਲਬ ਬਈ ਅੱਜ ਪਹਿਲੀ ਵਾਰੀ ਹੈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਬਈ ਆਪਾਂ ਪਹਿਲੇ ਦਿਨ ਆਪਣੇ ਪੇਜ ਤੇ YouTube channel ਤੇ ਬਲੌਗ ਪਾਉਣ ਲੱਗੇ ਆ। ਅੱਜ ਨਿੰਮੇ ਨੇ ਸੱਦਿਆ ਸੀ ਮੈਨੂੰ ਵੀ ਕਹਿੰਦਾ ਕਿਤੇ ਲੈ ਕੇ ਜਾਣਾ ਤੈਨੂੰ, ਦੱਸਿਆ ਮੈਨੂੰ ਵੀ ਨਹੀਂ ਵੀ ਕਿੱਥੇ ਜਾਣਾ, ਪਰ ਦੇਖਦੇ ਆਂ ਵੀ ਅੱਜ ਕਿੱਥੇ ਲੈ ਕੇ ਜਾਊ। ਲੈ ਕੇ ਤਾਂ ਕਿਤੇ ਵਧੀਆ ਚੀਜ਼ ਤੇ ਜਾਊ। ਹੁਣ ਆਪਾਂ ਦੀਪਕ ਢਾਬੇ ਦੇ ਸਾਹਮਣੇ ਜਿਹੜੀ ਉਹਦੀ ਦੁਕਾਨ ਆ ਨਮਾਜ਼ ਆਤਰ, ਉਹ ਤੇ ਪਹੁੰਚੇ ਆ। ਤੇ ਇੱਧਰ ਉਹਦੀ ਦੁਕਾਨ ਆ, ਸਾਹਮਣੇ ਦੀਪਕ ਢਾਬਾ। ਤੇ ਅੱਜ ਲੈ ਕੇ ਪਤਾ ਨਹੀਂ ਕਿੱਥੇ ਜਾਊ, ਮਿਲਦੇ ਆਂ, ਕਰਦੇ ਆਂ ਗੱਲਬਾਤ ਨਿੰਮੇ ਨਾਲ। ਇੱਧਰ ਬੈਠਾ ਕਿਉਂ ਨਿੰਮੇ,
ਕਿਵੇਂ ਬਲੇ ਦੀ, ਕੀ ਹਾਲ ਹੈ?
ਕੀ ਹਾਲ ਆ? ਹਾਲ ਵਧੀਆ।
ਜਮਾ ਚੜ੍ਹਦੀ ਕਲਾ ਹੈ।
ਪਹਿਲਾਂ ਐਂ ਦੱਸ ਵੀ ਲੈ ਕੇ ਕਿੱਥੇ ਜਾਣਾ? ਤੂੰ ਕਹਿੰਦਾ ਸੀ ਵੀ ਛੇਤੀ ਆ।
ਅੱਜ ਤੈਨੂੰ ਲੈ ਕੇ ਜਾਣਾ ਹੈਗਾ ਸ਼ਾਹੀ ਸ਼ਹਿਰ ਚ ਕਿਸੇ ਚ, ਰਾਜੇ ਮਹਾਰਾਜੇ ਵਾਲੇ ਸ਼ਹਿਰ ਚ।
ਸਾਹੀ ਸ਼ਹਿਰ ਚ ਹੈ। ਅੱਛਾ,
ਹਾਂ, ਜੰਨਤ ਚ ਲੈ ਕੇ ਜਾਊਂ, ਜੰਨਤ ਚ। ਠੀਕ ਹੈ, ਚੱਲਦੇ ਆ ਬਾਈ, ਮੈਂ ਬੰਦਿਆਂ ਨੇ ਆਉਣਾ ਹੈਗਾ, ਬਸ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਆਪਾਂ।
ਫਿਰ ਹੁਣ ਚੱਲੀਏ। ਹਾਂ, ਬੰਦੇ ਕਿਹੜੇ ਨੇ?
ਹੈਗਾ ਪੱਟ ਤੇ ਥਾਪੀ ਵਾਲਾ ਇੱਕ, ਇੱਕ ਬੰਦਾ ਹੈਗਾ ਹੈਗਾ ਲੌਂਗੋ ਵਾਲੀ ਆ ਕੋਈ।
ਹਾਂ,
ਤੂੰ ਨਾ ਬਿਨਾਂ ਦੱਸੇ ਉਹਨਾਂ ਨੂੰ ਵੀਡੀਓ ਬਣਾਈ।
ਬਿਨਾਂ ਦੱਸੇ।
ਹਾਂ, ਫਿਰ ਆਪਾਂ ਰਿਐਕਸ਼ਨ ਦੇਖਣੇ ਨੇ ਉਹਨਾਂ ਦੇ ਕੀ ਕੀ ਨੇ ਅੱਜ।
ਠੀਕ ਆ। ਤੇ ਅੱਜ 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 ਮੈਂ ਪਹਿਲੇ ਦਿਨ ਬਲੌਗ ਪਾਉਣ ਲੱਗਿਆ ਆਪਦੇ ਚੈਨਲ ਤੇ।
ਅੱਛਾ, ਸਾਰੇ ਵੀਰਾਂ ਨੂੰ ਬੇਨਤੀ ਹੈ, ਦਰਸ਼ਕਾਂ ਨੂੰ ਬੇਨਤੀ ਹੈ ਵੀ ਬਲੌਗ ਨੂੰ ਪਿਆਰ ਦਿਓ।
ਜਾਂ
ਅਸੀਂ ਰੋਜ਼ ਕੋਈ ਨਾ ਕੋਈ ਬਲੌਗ ਵਧੀਆ ਬਣਾਇਆ ਕਰਾਂਗੇ ਹਨਾ, ਤੇ ਜਾਣਕਾਰੀ ਵਾਲੀਆਂ ਚੀਜ਼ਾਂ ਵੀ ਦਿਖਾਇਆ ਕਰਾਂਗੇ ਹਨਾ, ਸਾਰਾ ਕੁਝ ਦੱਸਿਆ ਕਰਾਂਗੇ ਤੁਹਾਨੂੰ ਜਿੰਨਾ ਕੁ ਸਾਥੋਂ ਹੋ ਸਕਿਆ ਬਾਈ ਜਿੰਨੀ।
ਵੀ ਅੱਜ ਅਸੀਂ ਸਾਰੇ ਦਿਨ ਚ ਕਰਾਂਗੇ ਕੀ ਕੀ, ਉਹ ਤੁਹਾਨੂੰ ਦੱਸਾਂਗੇ ਹਨਾ।
ਹਾਂ, ਅੱਜ ਆਪਾਂ ਹੁਣ ਤੂੰ ਭੈਣੀ ਤੋਂ ਆ ਗਿਆ, ਉਹ ਤੂੰ ਰਹਿ ਗਿਆ ਬਣਾਉਣਾ ਤੇਰਾ, ਠੀਕ ਹੈ।
ਹਾਂ ਹਾਂ
ਤੇ ਆਪਾਂ ਧਨੌਲੇ ਤੋਂ ਸ਼ੁਰੂ ਕਰਦੇ ਆਂਗੇ। ਉਹ ਆ ਗਿਆ ਸਾਹਮਣੇ ਦੇਖਣਾ ਦੀਪਕ ਢਾਬਾ, ਠੀਕ ਹੈ।
ਹਾਂ, ਉਹ ਦਿਖਾਤਾ ਮੈਂ ਪਹਿਲਾਂ।
ਦੀਪਕ ਢਾਬਾ ਆ ਗਿਆ ਨਾ, ਇਹ ਆਪਣੀ ਸ਼ਾਪ ਆ ਗਈ ਨਮਾਜ਼ ਅਤਰਸ ਦੀ, ਜਿਹੜੀ ਪਹਿਲੀ ਸ਼ਾਪ ਹੈਗੀ ਉਹ ਧਨੌਲੇ ਹੈਗੀ ਦੀਪਕ ਢਾਬੇ ਦੇ ਸਾਹਮਣੇ, ਠੀਕ ਹੈ।
ਇਹ ਧਨੌਲੇ ਆ ਨਾ। ਹੂੰ
ਦੂਜੀ ਜਗਰਾਉਂ ਆ ਭੰਡਾਰੀ ਮਾਰਕੀਟ 'ਚ, ਤੀਜੀ ਫਿਰੋਜ਼ਪੁਰ ਆ ਧਵਨ ਕਲੋਨੀ ਤੇ, ਤੇ ਭਾਈ ਚੌਥੀ ਹੈਗੀ ਆ ਸੱਟਾ ਵਾਲਾ ਪੁਲ ਧੂਰੀ। ਤੇ ਬਾਕੀ ਤੁਹਾਨੂੰ ਦੱਸਦੇ ਰਹਾਂਗੇ ਹੌਲੀ ਹੌਲੀ ਸਾਰਾ ਕੁਛ ਹੀ।
ਹਾਂ,
ਸੱਤ ਅੱਠ ਸ਼ਾਪਾਂ ਹੈਗੀਆਂ ਨੇ ਆਪਣੀਆਂ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਠੀਕ ਹੈ ਬਾਈ।
ਤੇ ਬਾਕੀ ਆ ਆਤਰ ਹੁੰਦੇ ਆ ਬਾਈਆਂ ਲਵੇ ਆਤਰ।
ਆਹ ਇਹ ਕਿਵੇਂ ਅਤਰ ਤੇ ਪਰਫਿਊਮ, ਇਹ ਪੈਨ ਨਾਲ ਲਿਖ ਵੀ ਸਕਦੇ ਆ ਇਹਦੇ ਨਾਲ, ਵੈਸੇ ਦਾ ਕੰਮ ਆ ਹੈ ਇਹਦਾ।
ਆਹ ਪੈਨਾ ਕੀ ਆ? ਹਾਂ, ਪਰਫਿਊਮ ਆ।
ਹਾਂ ਹਾਂ, ਖੁਸ਼ਬੂ ਦੇਖ ਕਿੰਨੀ ਸੋਹਣੀ ਆਉਂਦੀ ਹੈ, ਠੀਕ ਹੈ ਨਾ।
ਇਹ ਬੜੀ ਘੈਂਟ ਚੀਜ਼ ਆ ਬਾਈ। ਹਾਂ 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 ਹਾਂ। ਆਹ ਕੌਣ ਬੈਠਾ ਗਾ ਇੱਧਰ?
ਇਹ ਬਾਈ ਬੇਟਾ ਹੈਗਾ।
ਇਹ ਪ੍ਰਿੰਸ ਹੈ।
ਹਾਂ, ਇਹਨੇ ਬੈਂਡ ਲੈ ਲਏ, ਸਾਢੇ ਸੱਤ ਬੈਂਡ ਲੈ ਕੇ ਇਹ ਕਹਿੰਦਾ ਬਾਹਰ ਜਾਣਾ।
ਇਹਨੇ ਬਾਹਰ ਹੀ ਨਹੀਂ ਜਾਣਾ ਸੀ। ਹਾਂ
ਪਹਿਲਾਂ ਜਾਣ ਨੂੰ ਤਿਆਰ ਸੀ ਇਹ, ਜਦੋਂ ਪੰਜਾਬੀਆਂ ਨੇ ਵਧੀਆ ਹੰਗਾਰਾ ਦਿੱਤਾ, ਪੂਰਾ ਸਾਥ ਦਿੱਤਾ, ਹੁਣ ਇਹ ਕੇਰਾਂ ਤਾਂ ਖੜ ਗਿਆ, ਠੀਕ ਹੈ।
ਹਾਂ ਹਾਂ ਹੂੰ
ਕੀੜਾ ਤਾਂ ਇਹਦੇ ਹੈਗਾ ਹਜੇ ਥੋੜਾ ਜਿਹਾ ਰਹਿ ਗਿਆ, ਉਹ ਕੀੜਾ ਕੱਢਣਾ ਹੈਗਾ।
ਰਹਿ ਗਿਆ।
ਸਾਰੇ ਪੰਜਾਬੀਆਂ ਨੂੰ ਲੋ ਮੈਨੂੰ ਬੇਨਤੀ ਹੈ ਮੇਰੀ ਵੀ ਇਹਦਾ ਕੀੜਾ ਕੱਢੋ ਆਪਾਂ ਇਹ ਮਾੜਾ ਜਿਹਾ ਹੋਰ, ਠੀਕ ਹੈ।
ਹਾਂ, ਵੀ ਬਾਹਰ ਨਾ ਜਾਣ ਦੀ, ਇੱਥੇ ਰੱਖੇ।
ਔਰ ਦੂਜੀ ਗੱਲ ਇੱਕ ਹੋਰ ਹੈ, ਠੀਕ ਹੈ, ਇਹ ਨਹੀਂ ਆਪਾਂ ਵੀ ਤਰਸ ਦੇ ਆਧਾਰ ਤੇ ਕੋਈ ਇਹਦੀ ਹੈਲਪ ਕਰਨੀ ਹੈ ਜਾਂ ਕੋਈ ਹੋਰ ਕਰਨਾ ਹੈ।
ਹੂੰ ਹਾਂ,
ਪਹਿਲਾਂ ਪ੍ਰੋਡਕਟ ਦੇਖਿਓ ਆ ਕੇ, ਠੀਕ ਹੈ। ਕੁਛ ਨਹੀਂ ਖਰੀਦਣਾ ਤੁਸੀਂ, ਪਹਿਲਾਂ ਇੱਕ ਵਾਰ ਲਾ ਕੇ ਜਾਣਾ ਇੱਥੋਂ, ਠੀਕ ਹੈ।
ਠੀਕ ਹੈ,
ਚੈੱਕ ਕਰਕੇ ਜਦੋਂ ਤੁਹਾਡੀ ਤਸੱਲੀ ਹੋ ਜੇ, ਦੂਜੇ ਦਿਨ, ਤੀਜੇ ਦਿਨ, ਪੰਦਰਾਂ ਦਿਨਾਂ ਬਾਅਦ ਤੁਹਾਡਾ ਦੁਬਾਰੇ ਗੇੜਾ ਵੱਜਦਾ, ਉਹਦੇ ਲੈ ਜਾਓ। ਉਹਨਾਂ ਚਿਰ ਜਮਾ ਲਿਜਾਣ ਦੀ ਲੋੜ ਨਹੀਂ ਚਾਹੇ।
ਉੱਧਰ ਲੈ ਜਾ ਬਈ। ਆਹ ਕਿੰਨੇ ਘੰਟੇ ਦਾ ਦਿਖਾਈ ਯਾਰ।
ਇਹ ਤਾਂ ਬਾਈ ਤੂੰ ਪੁੱਛ ਹੀ ਨਾ ਬਸ, ਕਿਆ ਕਿਆ ਚੀਜ਼ਾਂ ਨੇ ਦੇਖ, ਸ਼ੀਸ਼ੀਆਂ ਪੁੱਛਣਾ ਬਸ, ਸਵਾਨ ਲਈ ਹੋਇਆ ਪਿਆ ਕੰਮ।
ਹਾਂ, ਤੇ ਬਾਕੀ ਬਈ ਅਸੀਂ ਬਾਹਲੀ ਵੱਡੀ ਵੀਡੀਓ ਨਹੀਂ ਕਰਨੀ, ਤੁਹਾਨੂੰ ਰਾਹ 'ਚ ਵੀ ਦਿਖਾਵਾਂਗੇ ਵੀ ਕਿੱਥੇ ਜਾਂਦੇ ਆ ਨਾ।
ਹਾਂ ਬਾਈ, ਠੀਕ ਹੈ ਬਾਈ, thank you. ਮਿਲਦੇ ਆਪਾਂ ਜਦੋਂ ਆਪਣੇ ਬੰਦੇ ਆਈ ਜਾਣਗੇ, ਜਿਵੇਂ ਜਿਵੇਂ ਉਹ ਦੱਸੀ ਚੱਲਾਂਗੇ, ਠੀਕ ਹੈ ਵੀਰੇ।
ਮੈਨੂੰ ਲੱਗਦਾ ਬੰਦਾ ਨਿੰਮੇ ਆ ਗਿਆ ਇੱਕ ਤਾਂ ਆਪਣਾ।
ਹਾਂ ਵੀਰੇ ਆ ਗਿਆ।
ਇਹਦਾ ਸਦੀਕ ਚਾਚਾ ਆ ਗਿਆ ਇੱਕ ਤਾਂ।
ਆ ਵੀ ਸ਼ੇਰਾ, ਕੀ ਹਾਲ ਹੈ?
ਹਾਂ ਇਹ ਹੈ, ਦੂਜੀ ਵੀ ਗੱਡੀ ਆ ਕੇ ਖੜ ਗਈ।
ਆ ਗਈ।
ਹਾਂ ਉਹ ਆ ਗਏ, ਦੂਜੀ ਵੀ ਆ ਗਈ।
ਆ ਆ ਗਿਆ
ਆ ਜਾ ਇੱਧਰ ਨੂੰ ਹੋਇਆ ਵਾਲਾ, ਦੂਜੇ ਬੰਦੇ ਵੀ ਦਿਖਾ ਦਈਏ। ਅੱਜ ਕਿਵੇਂ ਤੁਰਿਆ ਆਉਂਦਾ ਸੀ?
ਬੰਦ।
ਉਹ ਸਕੂਟਰ ਮੁੰਡਾ ਲੈ ਗਿਆ।
ਅੱਛਾ, ਪਰ ਤੁਹਾਨੂੰ ਫੋਨ ਕਰ ਦਿੰਦਾ ਸੀ ਪਹਿਲੇ ਆਉਂਦੇ ਆ।
ਦੋ ਰੱਖਿਆ ਕਰ ਸਕੂਟਰੀਆਂ। ਆਹ ਆ ਗਿਆ ਆਪਣਾ ਗੋਬਿੰਦ।
ਆ ਗਿਆ ਗੋਬਿੰਦ। ਹੋਰ ਬਈ?
ਕੀ ਹਾਲ ਹੈ ਵੀਰੇ?
ਵਧੀਆ ਜੀ।
ਇਹ ਗੋਬਿੰਦ ਲੋਂਗੋ ਵਾਲੀ ਆ,
ਠੀਕ ਹੈ,
ਸਤਿ ਸ੍ਰੀ ਅਕਾਲ ਜੀ।
ਇਹਦੀ ਪੇਜ 'ਚ ਸੀ ਅਸਲ ਆਪਾਂ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਸਤਵੰਤ ਸਿੰਘ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਓ ਬੱਲੇ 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 ਬੱਲੇ,
ਮੈਨੂੰ ਦੱਸ ਰਹੇ ਹੋ ਤੁਸੀਂ ਬਾਈ ਜੀ ਮੇਰੇ ਪੁਰਾਣੇ ਮਿੱਤਰ ਨੇ, ਇਹਦਾ ਚੰਡੀਗੜ੍ਹ ਤੱਕ ਗੇੜੇ ਦਿੱਤੇ ਹੋਏ ਨੇ ਪੂਰੇ।
ਕੀ ਹਾਲ ਚਾਲ ਹੈ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਹੋਰ ਵੀ ਠੀਕ ਹੈ?
ਹਾਂਜੀ ਕਿਰਪਾ ਜੀ, ਬਹੁਤ ਵਧੀਆ ਜੀ।
ਪਰਿਵਾਰ ਠੀਕ ਹੈ ਪਹਿਲਾਂ?
ਹੋਰ ਜੀ?
ਬਾਈ ਉਤਰਦਾ ਨਹੀਂ, ਮਹਾ
ਬੜੇ ਚਿਰ ਬਾਅਦ ਇਕੱਠੇ ਹੋਏ ਯਾਰ।
ਨਾ ਨਾ ਨਹੀਂ ਬਾਈ, ਪਤਾ ਕਰ ਤੁਸੀਂ ਬਾਹਰ ਚਲੇ ਗਏ ਸੀ ਮੇਰੇ ਖਿਆਲ ਚ ਨਾ।
ਉਤਰਿਆ ਕੋਈ ਸੈਂਪਲ ਦਿਖਾਵਾਂਗੇ, ਲੈ ਮਿਲ ਗਏ।
ਹਾਂ, ਢਾਈ ਸਾਲ ਆਇਆ
ਪਰਸੋਂ ਚੌਥੇ ਆਏ ਨੇ।
ਅੱਛਾ ਅੱਛਾ ਅੱਛਾ, ਠੀਕ ਹੈ ਬਾਈ।
ਮੈਂ, ਹੁਣੇ ਆਇਆ ਯਾਰ।
ਹੋਰ ਘਰ ਪਰਿਵਾਰ ਕਿਵੇਂ ਆ?
ਬਹੁਤ ਵਧੀਆ।
ਗੁੜੀਆ ਕਿਵੇਂ, ਠੀਕ ਨੇ ਜੀ?
ਹਾਂ।
ਚਲੋ ਵਧੀਆ।
ਲੈ ਬਾਈ ਘੈਂਟ ਜਿਹਾ ਲਾਈ ਦਵਾਈਆਂ ਇਹ ਕੁਛ ਕਰੀ ਜਾਂਦੀ ਆ, ਡਾਕਟਰ ਕੋਲੋਂ ਆਇਆ।
ਹੁਣ ਲਾ ਦੇ ਚੱਲ ਬਾਈ ਬਾਈਆਂ ਦੇ, ਫਿਰ ਆਪਾਂ ਫਿਰ ਚੱਲਦੇ ਆਂ।
ਹੁਣ ਹਟਾ ਦਿੰਦੇ ਆ, ਦੇਖੀ ਚੱਲ।
ਵੀ ਜਾਣਾ ਕਿੱਥੇ ਆਏ ਸਾਨੂੰ ਵੀ ਨਹੀਂ ਦੱਸਿਆ ਹਜੇ।
ਯਾਰ ਕਿੱਥੇ ਆ?
ਤੈਨੂੰ ਵੀ ਨਹੀਂ ਪਤਾ?
ਮੈਨੂੰ ਤਾਂ ਪਤਾ।
ਇਹਨੂੰ ਤਾਂ ਦੱਸਦਾ, ਇਹਨੂੰ ਦੱਸਦਾ।
ਇਹਨੂੰ ਦੱਸਤਾ ਸੀ, ਪਰ ਸਾਨੂੰ ਕਿਉਂ ਨਹੀਂ ਦੱਸਦਾ ਯਾਰ ਤੂੰ?
ਬਸ ਬਾਈ ਦੇ
ਆ ਲਾ
ਬਾਈ
ਲਾਉਣਾ ਬਾਈ।
ਆ ਵੀ ਲਾ ਲਾ ਦਿੰਦੇ ਆ, ਇਹਨੂੰ ਕੀ ਕਰੰਟ ਮਾਰਦਾ ਬਾਈ ਨੂੰ,
ਦੇ ਲਾ ਲਾ।
ਉਹ ਬ- ਬੱਚਾ ਹੋਇਆ ਘਰੇ ਤਾਂ ਕਹਿਣਾ, ਬੱਚਾ ਛੋਟਾ ਜਿਹਾ ਘਰੇ, ਬੁੜੀਆਂ ਵਹਿਮ ਕਰ ਦਿੰਦੇ ਨੇ।
ਇਹਦਾ ਸਾਡਾ ਵੱਡਾ ਭਾਈ ਹੈ। ਹੈ ਕੋਈ ਇਹਦਾ ਕੋਈ ਚੱਕਰ ਨਹੀਂ, ਮਾਂ ਜਮੀ ਨਹੀਂ ਚੱਕਰ ਹੈ ਕੋਈ, ਗੱਲੀ ਕੋਈ ਨਹੀਂ। ਆਪਾਂ ਲਾਈ ਇੱਕ ਦਿਨ ਬਸ ਵਾਲਾ ਨਹੀਂ ਲਾਉਂਦੇ, ਚੱਕਰ ਹੀ
ਮੈਂ ਤਾਂ ਤਾਂ ਕਿਹਾ, ਨਹੀਂ ਤਾਂ ਮੈਨੂੰ।
ਹੁਣ ਚੱਲੀਏ ਫਿਰ?
ਕਿਵੇਂ?
ਹੈਂ, ਚੱਲੀਏ।
ਚਲੋ ਚੱਲੀਏ ਯਾਰ। ਚਲ ਚੰਗਾ ਪ੍ਰਿੰਸ, ਧਿਆਨ ਰੱਖੀ।
ਆ ਨਵਾਂ ਲਿਆਂਦਾ ਵੀ ਮੈਂ ਮੈਂ ਨਾ ਆਹ ਜਿਹੜਾ ਦੱਸਿਆ ਸੀ ਆਪਾਂ ਹੁਣ ਜਿੱਥੋਂ ਆਏ ਦੀ ਰਾਏਕੋਟ ਤੋਂ, ਉਹਦਾ ਮੈਨੂੰ ਜਾਂ ਲੱਤਾਂ ਦੀ ਦਿੱਕਤ ਵਾਲੀ ਦੀ ਐਕਸੀਡੈਂਟ ਤੋਂ ਬਾਅਦ ਨਾੜਾਂ ਵੈਸੇ ਤਾਂ ਚੱਲ ਪਈਆਂ, ਪਹਿਲਾਂ ਤਾਂ ਸਾਲ ਤਾਂ ਖੜੀਆਂ ਰਹੀ ਲੱਤਾਂ, ਫਿਰ ਚੱਲ ਪਈਆਂ ਲੱਤਾਂ ਤਾਂ ਚੱਲ ਪਈਆਂ ਚੱਲ, ਪਰ ਬਲੋਕੇਜ ਬੜੀ ਦੀ ਵੀ ਅਹ, ਬਰੀਕ ਨਾੜਾਂ ਬਲੋਕ ਦੀ।
ਓਕੇ। ਹਾਂਜੀ। ਹਾਂ ਹੂੰ ਅੱਛਾ।
ਮੈਂ ਦਵਾਈ ਖਾਈ ਗਿਆ, ਉਹਦੇ ਨਾਲ ਕੋਈ ਹੱਲ ਨਹੀਂ ਹੋਇਆ।
ਹੂੰ
ਹੂੰ
ਉਹਨੂੰ ਕਿਸੇ ਨੇ ਹੁਣ ਦੱਸਤਾ ਵੀ ਯਾਰ ਉੱਥੇ ਜਾ। ਮੈਂ ਇੱਕ ਦਿਨ ਗਿਆ ਰਾਏਕੋਟ, ਮੈਂ ਚੱਲ ਯਾਰ ਪੰਜ ਮਿੰਟਾਂ ਨਾਲ ਕੀ ਹੁੰਦਾ ਵੀ ਤਿੰਨ ਸੌ ਰੁਪਈਆ ਲੈ ਲੂਗਾ ਤਾਂ ਕੀ ਹੋ ਗਿਆ,
ਹਾਂ,
ਹਾਂ,
ਖਬਰਾਂ ਕੋਈ ਕਿਰਪਾ ਹੀ ਹੋ ਜੇ।
ਮਾਲਕ ਦੀ ਹੋ ਜਾਂਦੀ ਹੈ।
ਬਾਈ ਉਹੀ ਗੱਲ, ਬੰਦੇ ਨੇ ਲਾਇਆ ਪੌਣਾ ਘੰਟਾ ਮੇਰੇ ਤੇ, ਕੱਲੇ ਕੱਲੇ ਪੁਆਇੰਟ ਮੈਨੂੰ ਕਹਿੰਦਾ ਆਹ ਤੇਰਾ ਫਿਊਜ਼ ਉੱਡਿਆ ਹੋਇਆ ਹੈਗਾ, ਆ ਆ ਬਹੁਤ ਕੁਝ ਕੀਤਾ ਬੰਦੇ ਨੇ।
ਅੱਛਾ
ਹੁਣ ਲੋਟ ਹੈ?
ਮੈਂ ਕਿਹਾ ਬਾਈ ਮੈਨੂੰ ਉਹਦੀ ਪਤਾ ਲੱਗ ਗਿਆ ਉਹ ਦਿਨ ਨੂੰ, ਉਹ ਗੱਲਾਂ ਨੂੰ ਅੱਜ ਪੰਦਰਾਂ ਦਿਨ ਹੋ ਗਏ ਵੀ।
ਅੱਛਾ, ਹਾਂ, ਵੀਡੀਓ ਕਿੰਨੀ ਚੱਲ ਗਈ ਸੀ ਉਹਦੀ ਜਿਹੜੀ ਤਾਂ ਪਾਈ ਆ?
ਵੀਡੀਓ ਤਾਂ ਮਿਲੀਅਨ ਦੇ ਲਵੇ ਬਾਕੀ ਬਾਈ।
ਮਿਲੀਅਨ ਦੇ ਲਵੇ ਬਾਕੀ।
ਹਾਂ, ਮੈਂ ਉਹਦੇ ਵੀਡੀਓ ਬਣਾ ਲਈ, ਮੈਂ ਕਿਹਾ ਚੱਲ ਵੀਡੀਓ ਕਿਸੇ ਦਾ ਫਾਇਦਾ ਹੋ ਜਾਏ ਨਾ।
ਹੂੰ
ਚੱਲ ਬਾਈ, ਚੱਲ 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 ਚੱਲ।
ਹਾਂ ਹਾਂ, ਤੇ ਉਹ ਵੀਡੀਓ ਵੀ ਮਿਲੀਅਨ ਦੇ ਲਵੇ ਬਾਕੀ। ਤੇ ਉਹਦੇ ਬਾਅਦ ਬਾਈ ਮੈਂ ਨਾ ਪਹਿਲਾਂ ਪੰਜ ਮਿੰਟ ਨਹੀਂ ਖੜ ਸਕਦਾ ਹੁੰਦਾ, ਪੰਜ ਮਿੰਟ ਨਹੀਂ ਖੜ ਸਕਦਾ ਹੁੰਦਾ ਬਾਈ ਨਿੰਮੇ।
ਇਹਦੇ ਕਿ ਨਹੀਂ ਰੱਖ। ਅੱਛਾ,
ਹਾਂ
ਹੁਣ ਐ ਲਾ ਲਾ ਵੀ ਜੇ ਜਨਾ ਚਿਰ ਮਰਜ਼ੀ ਖੜਾਈ ਰੱਖ, ਦਰਦ ਹੀ ਨਹੀਂ ਹੁੰਦਾ, ਕੋਈ ਠੰਡ ਦੀ ਤਕਲੀਫ ਨਹੀਂ।
ਅੱਛਾ ਜੀ।
ਨਹੀਂ ਪਹਿਲਾਂ ਲੱਤਾਂ ਠੰਡ 'ਚ ਨਾ।
ਹੈ ਕਿੱਥੇ? ਰਾਏ ਰਾਏਕੋਟ।
ਰਾਏਕੋਟ ਆ ਬਾਈ ਆ ਵੀ ਐਕਿਊ ਸੈਂਟਰ। ਅੱਜ ਫਿਰ ਬਾਈ ਨੂੰ ਲੈ ਗਿਆ ਮੈਂ ਇਹਨੂੰ ਸਤਵੰਤ ਨੂੰ।
ਦਵਾਈ ਕਿੰਨੀ ਕੁ ਮਹਿੰਗੀ ਦਿੰਦਾ ਹੈ?
ਬਾਈ ਦਵਾਈ ਜੇ ਦਵਾਈ ਦੇਣੀ ਪਊਗੀ ਤਾਂ ਪੰਜ ਸੌ ਦੀ, ਛੇ ਸੌ ਦੀ ਆ, ਨਹੀਂ ਤਿੰਨ ਸੌ ਰੁਪਏ ਉਹਦਾ ਸਾਰੇ ਟ੍ਰੀਟਮੈਂਟ ਦਾ ਹੈਗਾ।
ਓਕੇ।
ਕਿਸੇ ਕਿਸੇ ਨੂੰ ਦਵਾਈ ਦੇਣੀ ਪੈਂਦੀ ਆ।
ਅੱਛਾ, ਨਹੀਂ ਹੱਥ ਨਾਲ ਹੀ ਲੋਡ ਕਰ ਦਿੰਦਾ ਪੁਆਇੰਟ ਫੁੱਟ ਦੱਬ ਕੇ ਜੇ।
ਹਾਂ, ਫਿਰ ਜਿਹੜੇ ਬੰਦੇ ਦੇ ਕਹਿੰਦਾ ਵੀ ਗੋ- ਗੋਡੇ ਕਹਿੰਦਾ ਵਿੰਗੇ ਨਾ ਹੋਏ ਹੋਣ,
ਇਹਦੇ ਲਵੇ ਵੀ ਚੱਲ ਕੇ ਆਵਾਂਗੇ ਫਿਰ ਕਿਤੇ ਨਿੰਮੇ।
ਹਾਂ
ਲੈ ਕਹਿੰਦਾ ਮਜਾਲ ਆ ਵੀ ਗੋਡੇ ਪਾਉਣ ਦੀ ਲੋੜ ਪੈ ਜੇ।
ਅੱਛਾ ਜੀ।
ਹਾਂ, ਪਹਿਲੇ ਵਾਰ ਪਹਿਲੀ ਵਾਰ ਤੇ ਕਹਿੰਦਾ ਤੁਰਨ ਲਾ ਦੂ ਬੰਦੇ ਨੂੰ। ਉਦੋਂ ਬਾਅਦ ਮੈਂ ਦੁਬਾਰੇ ਵੀ ਗਿਆ ਸੀਗਾ ਥੋੜੇ ਦਿਨ ਪਹਿਲਾਂ, ਇੱਕ ਮਾਈ ਉੱਥੇ ਮੈਨੂੰ ਮਿਲੀ ਕੁਦਰਤੀ, ਉਹ ਕਹਿੰਦੀ ਪੁੱਤ ਮੈਨੂੰ ਪਰਸੋਂ ਚੱਕ ਕੇ ਲਿਆਏ ਸੀਗੇ, ਅੱਜ ਕਹਿੰਦੀ ਮੈਂ ਬੱਸ ਤੇ ਆਈ ਆ ਦੁਬਾਰੇ।
ਹਾਂ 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 ਅੱਛਾ ਜੀ।
ਹਾਂ, ਬਹੁਤ ਬੰਦਿਆਂ ਨੇ ਦੱਸੀ ਮੈਨੂੰ, ਸੌ ਡੇਢ ਸੌ ਦਾ ਫੋਨ ਆ ਗਿਆ।
ਕਹਿੰਦਾ ਜਾ ਕੇ ਆਵਾਂਗੇ ਫਿਰ ਸਾਰੇ ਲਵੇ।
ਕਹਿੰਦਾ ਬਈ ਨਜ਼ਾਰਾ ਆ ਗਿਆ, ਕਹਿੰਦਾ ਯਾਰ ਤੇਰੀ ਵੀਡੀਓ ਨਾਲ ਸਾਡਾ ਫਾਇਦਾ ਹੋ ਗਿਆ।
ਚਲੋ ਕਹਿੰਦਾ ਫਾਇਦਾ ਹੋਣਾ ਚਾਹੀਦਾ, ਚੰਗੀ ਵੀਡੀਓ ਦਾ ਇਹੀ ਤਾਂ ਫਾਇਦਾ ਹੁੰਦਾ।
ਹੂੰ
ਤਾਂ ਹੁਣ ਨੂੰ ਆ ਜਾਂਦੇ।
ਹੈਗੀਆਂ ਨੇ, ਦੇਖ ਕਬਜ਼ੇ ਤਾਂ ਹੋ ਗਏ,
ਕਿਉਂ ਬੰਦ ਕਰ
ਉਹ ਵੀ ਪਹੁੰਚ ਗਏ ਮਸਤੂਆਣਾ ਸਾਹਿਬ।
ਤਿਆਰੀ ਚੱਲ ਰਹੀ ਹੈਗੀ
ਇੱਥੇ ਬਰਸੀ ਆਉਣਾ ਕਿੱਦੇ ਤੋਂ ਸ਼ੁਰੂ ਆਣਾ ਬਾਈ ਗੋਬਿੰਦ?
ਬਸ ਬਾਈ। ਤੀਹ ਇਕੱਤੀ ਇੱਕ ਫਰਵਰੀ,
ਤੀਹ ਇਕੱਤੀ ਇੱਕ ਫਰਵਰੀ ਭੋਗ ਮੈਨੂੰ ਲੱਗਦਾ ਇਕੱਤੀ ਇਕੱਤੀ ਤਰੀਕ ਨੂੰ ਹੀ ਪੈਣਗੇ ਸ਼ਾਇਦ, ਇੱਕ ਫਰਵਰੀ ਨੂੰ ਪੈਣਗੇ।
ਨਾ ਨਾ ਇੱਕ ਫਰਵਰੀ ਨੂੰ ਆ, ਆਈ ਵਾਰੀ ਹੁੰਦਾ ਹੈਗਾ।
ਠੀਕ ਆ।
ਆ ਲੱਗ ਤਾਂ ਗਈਆਂ ਦੁਕਾਨਾਂ ਯਾਰ।
ਤੀਹ ਜਨਵਰੀ ਨੂੰ ਪ੍ਰਕਾਸ਼ ਹੋ ਕੇ
ਨਾਲੇ ਕਹਿੰਦੇ ਸੀ ਐਤਕੀ ਵੀ ਦੁਕਾਨਾਂ ਯਾਰ ਲੱਗਣੀਆਂ ਨਹੀਂ, ਪਰ ਲਾਈ ਬੈਠੇ ਆ ਨਾ,
ਨਾ ਨਾ
ਆ ਬਈ ਉਹ ਦੂਰ ਤੱਕ ਤਾਂ ਸਾਰੇ ਉਹ ਲਾ ਰੱਖੇ ਨੇ ਬੈਰੀਕੇਡ, ਅੰਦਰ ਨਹੀਂ ਲੱਗਣੀ ਹੈਗੀ।
ਅੰਦਰ ਨਹੀਂ ਲੱਗਣੀਆਂ ਮੈਨੂੰ ਲੱਗਦਾ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਮਾਲਕ
ਚੰਡੋਲ ਵੀ ਬੰਦ ਨੇ ਸ਼ਾਇਦ ਐਤਕੀ।
ਚੰਡੋਲ ਤਾਂ ਹੋਣੀਆਂ ਚਾਹੀਦੀਆਂ ਬਾਈ ਬੰਦਾ,
ਇਹ ਬਾਈ ਮਾਲਵੇ ਦਾ ਮਸ਼ਹੂਰ ਧਾਰਮਿਕ ਸਥਾਨ ਆ
ਤੁਹਾਡੇ ਆਸਰਾ ਬਾਬਾ
ਸਭ ਤੋਂ ਵੱਧ ਇਕੱਠ ਹੁੰਦਾ ਇੱਥੇ।
ਤੇ ਇੱਥੇ ਸਭ ਤੋਂ ਵੱਧ ਇਕੱਠ ਹੁੰਦਾ। ਇਹ ਬਰਸੀ ਆ ਸੰਤਾਂ ਦੀ।
ਮਸਤੂਆਣਾ ਸਾਹਿਬ,
ਹਾਂ
ਹੂੰ, ਮਸਤੂਆਣਾ ਸਾਹਿਬ।
ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ।
ਹੂੰ, ਇੱਥੇ ਪਹੁੰਚਿਓ ਤੀਹ ਇਕੱਤੀ ਇੱਕ ਇੱਕ ਫਰਵਰੀ
ਇੱਕ ਇੱਕ ਫਰਵਰੀ
ਇਹ ਨਾ ਜਿਹੜਾ ਲੰਗਰ ਚੱਲਦਾ ਨਾ ਬਾਈ ਇਹ ਹਨਾ ਸ਼ਹੀਦੀ ਜੋੜ ਵੇਲੇ ਦਾ ਚੱਲਦਾ, ਜੋੜ ਵੇਲੇ ਦਾ ਆਪਣੇ ਦਾ ਸਰਹੰਦ ਵੇਲੇ ਦਾ, ਪਤਾ ਨਹੀਂ ਕਿਹੜੇ ਪਿੰਡ ਦਾ, ਜੇ ਕਿਸੇ ਬਾਈ ਨੂੰ ਪਤਾ ਤਾਂ ਜ਼ਰੂਰ ਦੱਸਿਓ ਜੀ।
ਸਵਾ ਸਵਾ ਵੇਲੇ ਦਾ ਸ਼ੁਰੂ। ਅੱਜ ਸਤਾਈ ਜਨਵਰੀ ਹੋ ਗਈ, ਦੇਖ ਲਓ, ਸਵਾ
ਹਾਂ
ਉਦੋਂ ਦਾ ਚੱਲੀ ਜਾਂਦਾ।
ਦਸੰਬਰ ਤੋਂ ਸ਼ੁਰੂ ਹੋਇਆ ਹੋਇਆ।
ਮਹੀਨੇ ਦੇ ਉੱਤੇ ਹੋ ਗਿਆ।
ਹਾਂ
ਹਾਂ ਹਾਂ, ਮੈਂ ਵੀ
ਦੱਸਣਾ
ਇਹ ਐਂ ਵੀ ਪਤਾ ਕਿਹੜੇ ਪਿੰਡ ਦਾ ਹੈਗਾ, ਐਂ ਵੀ ਪੁੱਛ ਲਿਆ ਆਪਾਂ, ਅਗਲਾ ਦੱਸੂਗਾ ਵੀ।
ਐ
ਇਹ ਸੰਗਰੂਰ ਨਿਕਲ ਕੇ ਦੱਸਣਾ, ਐ ਕਹਿਣਾ ਸੀਗਾ।
ਬਾ ਲੋੜ ਹੀ ਨਹੀਂ, ਪਤਾ ਹੀ ਹੈਗਾ, ਪਹਿਲਾਂ ਬੋਲੇ ਤਾਂ ਹੈਗੇ ਆਪਾਂ।
ਹੁਣ ਕਹਦੇ ਇਹ ਚੱਲੇ,
ਆਹ ਤਾਂ ਆ ਇਹਨੂੰ ਕਹਿਣੇ ਆ ਮਾਰੂ ਬੰਦੇ ਨੂੰ, ਬਣਾ ਬਣਾ ਵਲੌਗ ਬਣਾ
ਆਹ ਦੇਖ, ਆਹ ਮਾਰੂਗਾ ਕਿਸੇ ਨੂੰ ਆ ਬਾਈ ਯਾਰ, ਕਹਿੰਦੇ ਜੇ ਕਹਿੰਦੇ ਗੱਡੀ ਦੇ ਸ਼ੀਸ਼ੇ ਤੇ ਪੈ ਗਈ ਆ ਕੇ ਉੱਡ ਕੇ,
ਇਹ ਨਾਲੇ ਪਾਟੂਗੀ, ਇਹਦਾ ਨੁਕਸਾਨ ਵੀ ਹੋ ਦੂਜੀ ਦਾ ਪਾਟ ਤਾਂ ਗਈ।
ਪੱਟ ਤਾਂ ਗਈ ਉਹ ਦੇਖ, ਜੇ ਕਿਸੇ ਦੇ ਉੱਤੇ ਸ਼ੀਸ਼ੇ ਤੇ ਪੈ ਗਈ ਕੰਮ ਕਰਾਊ।
ਪਾੜਦਾ ਗਈ ਇਹਦਾ, ਇਹਨੂੰ ਰੋਕੀਏ
ਇਹਨੂੰ ਕਹੋ ਯਾਰ,
ਖੜਦਾ ਗੱਡੀ ਖੜਾਉਣੇ ਆ।
ਮੂਸੇ ਵਾਲੇ ਦਾ ਫੈਨ ਆ ਇਹ।
ਗੱਡੀ ਖੜਾ ਕੇ ਕਹੋ ਕਿ ਬਾਈ ਤੇਰੀ ਤਰਪਾਲ ਗਈ, ਨਾਲੇ ਤਾਂ ਕਿਸੇ ਦਾ ਹੋਰ ਨੁਕਸਾਨ ਹੋਊ, ਨਾਲੇ ਆਪ ਦਾ ਤਾਂ ਇਹਦਾ ਹੋ ਹੀ ਗਿਆ।
ਜੇ ਪਾੜ ਕੇ ਆਏ ਨਹੀਂ, ਜੇ ਪਾੜ ਕੇ ਗਏ ਸ਼ੀਸ਼ੇ ਤੇ ਡਿੱਗ ਪਈ ਆ ਕੇ ਨਾ ਗੱਡੀ, ਐ ਪਤਾ ਨਹੀਂ ਕਿੱਧਰ ਨੂੰ ਜਾਊ ਫਿਰ।
ਹਾਂ
ਉਹ ਨਾਈ ਵਾਲਾ ਪਿੰਡ ਉਰੇ ਵੀ ਹੈਗਾ, ਬਰਨਾਲੇ ਕੋਲੇ ਵੀ ਹੈਗਾ, ਉਹ ਦੇਖ।
ਹੋਰ
ਹਾਂ, ਇਹ ਰੋਕੂ ਨਹੀਂ, ਰੋਕ ਰੋਕ ਲੈ, ਰੋਕ ਲੈ, ਰੋਕ ਲੈ।
ਬਸ ਆਈ ਕਹਿੰਦੇ ਨੂੰ ਸਾਰੇ ਨਾਲ ਪੱਤਰਕਾਰ ਗਿਆ ਇਹ ਤਾਂ ਪੱਤਰਕਾਰ ਬਾਈ।
ਇਹ ਪੱਤਰਕਾਰ ਹੈ, ਇਹ ਸਹੀ ਬੰਦਾ ਹੈ। ਐਸੀ ਨਹੀਂ ਉਤਰੇ ਨੇ, ਮੈਂ ਆਪਾਂ ਕਿਉਂ ਨਹੀਂ ਉਤਰੇ ਬਈ? ਇਹ ਗੋਬਿੰਦ ਪੱਤਰਕਾਰ ਦੀ ਬਈ ਜ਼ਿੰਮੇਵਾਰੀ ਨਿਭਾਉਂਦਾ ਹਨਾ।
ਹਾਂ ਇਹਨੂੰ ਬਈ ਪਤਾ ਹੈਗਾ, ਇਹਨੇ ਨੇੜੇ ਜਾਣਾ, ਉਹ ਰਿਸਕ ਲੈਤਾ ਹੋਇਆ ਇਹਨੇ ਯਾਰ। ਤੈਨੂੰ ਮੈਂ ਦੱਸਦਾ, ਇਹਦਾ ਘੋਲ ਕੀਤੀ ਵੀ ਇਹਨੇ, ਘੋਲ ਤੇ ਨਾਲ ਤਰਪਾਲ ਪਾੜ ਲਈ, ਨਾਲੇ ਕਿਸੇ ਦਾ ਨੁਕਸਾਨ ਕਰਾਊ ਇਹ।
ਹਾਲੇ ਕਹਿੰਦਾ ਇੱਥੇ ਜੀ ਜਾਣਾ ਸੀ ਤਾਂ
ਹਾਂ ਇਹਨਾਂ ਦਾ ਘੋਲ ਕੀਤੀ ਵੀ ਆ, ਮੈਂ ਪਹਿਲਾਂ ਦੱਸਤਾ ਇਹਨੂੰ, ਮੈਂ ਪਹਿਲਾਂ ਹੀ ਦੱਸਤਾ, ਮੈਂ ਇਹਨੂੰ ਐ ਵੀ ਕਾਹਨੂੰ ਛੇੜਦਾ ਭਾਈ, ਇੱਥੇ ਤਾਂ ਜਾਣਾ।
ਬਸ ਅਸੀਂ ਪਹਿਲਾਂ ਹੀ ਸਮਝ ਲਿਆ।
ਚੰਡੀਗੜ੍ਹ ਜਿਹੜਾ ਸ਼ਹਿਰ ਆ, ਤੂੰ ਬਠਿੰਡੇ ਤੋਂ ਚੱਲ ਕੇ ਚੰਡੀਗੜ੍ਹ ਵਗ ਜੀ, ਹਰੇਕ ਪਿੰਡ ਉੱਤੋਂ ਦੀ ਪੁਲ ਆ, ਠੀਕ ਆ,
ਹਾਂ
ਹਾਂ
ਹਰੇਕ ਸ਼ਹਿਰ ਉੱਤੋਂ ਦੀ ਪੁਲ ਆ, ਬਾਈਪਾਸ ਆ ਜਾਂ ਜਿਵੇਂ ਵੀ ਆ, ਇਹਦੇ ਵਿੱਚ ਦੀ ਆ।
ਇਹਦੇ ਵਿੱਚ ਦੀ ਹੈ। ਹਾਂ ਆਹ ਦੇਖ ਲੈ ਕੀ ਹਾਲਾਤ ਨੇ ਇੱਥੇ ਯਾਰ।
ਹੂੰ ਆਹ ਦੇਖ ਲਓ,
ਆਪਾਂ ਕਹਿ ਦਿੰਦੇ ਵੀ ਵਿੱਚ ਦੀ ਪਾਪਰਾਂ ਦੀ ਕਰਤਾ, ਉਹਦੇ ਜਾਮ ਲੱਗ ਗਿਆ ਇੱਥੇ, ਬਸ ਗੱਡਾ ਟਈਆ ਹੋ ਗਿਆ।
ਆ ਜਾਓ ਪਰਾਂ ਜਾਮ ਦੇਖ ਕਿੱਡਾ ਹੈਗਾ। ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਬਹੁਤ ਜ਼ਿਆਦਾ ਖਤਰਨਾਕ।
ਉਹ ਆ ਗਿਆ ਕੇਸ ਹੋਟਲ, ਇਹ ਖਾਸਾ ਵਧੀਆ ਬਣਾਉਂਦੇ ਸਮਾਨ ਇਹਦੇ ਕੋਲ।
ਇਹ ਇਹਨਾਂ ਦਾ ਸਮੋਸਾ ਮੰਨਿਆ ਹੋਇਆ।
ਮੈਂ ਕਹਣਾ ਤੂੰ ਕਈ ਹਜ਼ਾਰ ਤਰ੍ਹਾਂ ਦੀ ਮਠਿਆਈ ਹੋਊ ਇਹਨਾਂ ਕੋਲ, ਕਈ ਹਜ਼ਾਰ ਤਰ੍ਹਾਂ ਦੀ,
ਹੂੰ ਮਿੱਠਾ ਸਮੋਸਾ ਬਹੁਤ ਮੰਨਿਆ ਇਹਨਾਂ ਦਾ।
ਬਾਹਲਾ ਕੁਛ ਮੰਨਿਆ ਜਾਂਦਾ ਇਹਨਾਂ ਤਾਂ, ਸਿਰਾ ਕੰਮ ਆ।
ਕੇਸ਼ਵ ਹੋਟਲ।
ਹਾਂ ਹਾਂ ਬਾਹਲਾ ਘੰਟਾ ਜਾ ਕੇ ਦੇਖੀ ਅੰਦਰ।
ਬੜਾ ਸਿਰ ਹੈਗਾ। ਆਪਾਂ ਹੁਣ ਆ ਗਏ ਪਟਿਆਲੇ।
ਇਹਦਾ ਨਿੰਮੇ ਪਟਿਆਲੇ ਲਿਆਇਆ ਤੂੰ।
ਚਾਚਾ ਹਾਂ ਪਟਿਆਲੇ ਆ ਗਏ। ਚਾਚਾ ਕਦੇ ਪਟਿਆਲੇ ਆਏ?
ਨਾ ਮਤਲਬ ਬਈ ਅੱਜ ਪਹਿਲੀ ਵਾਰੀ ਹੈ।
ਇੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਕਾਲੀ ਮਾਤਾ ਦਾ ਮੰਦਿਰ, ਹੋਰ ਬਹੁਤ ਚੀਜ਼ਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਰਾਜ ਕੈਪਟਨ ਦੀ ਕੋਠੀ ਇੱਥੇ ਆ, ਠੀਕ ਆ।
ਠੀਕ ਹੈ।
ਰਾਜੇ ਦੀ
ਰਾਜਿਆਂ ਦਾ ਘਰ ਹੈ ਇਹ, ਰਾਜਿਆਂ ਦਾ ਰਾਜਾ ਹੈ ਇਹ।
ਮਤਲਬ ਅੱਜ ਬਈ ਅੱਜ ਦੇਖਿਆ ਪਟਿਆਲਾ,
ਪੱਕੀ ਗੱਲ ਆ ਸਦੀਕ,
ਉਧਰ ਨਾ ਮਾਰ, ਇੱਧਰ ਘੁਮਾ ਲੈ,
ਪੱਕੀ ਗੱਲ ਹੈ।
ਉਹ ਵੀ ਨਾ ਕਹੀ ਜਾਈ।
ਨਾ ਨਾ
ਪੱਕੀ ਗੱਲ ਆ ਵੀ ਅੱਜ ਆਇਆ।
ਉਹ ਉੱਥੋਂ ਐ ਮੁੜ ਜੂ, ਮਗਰ ਦੀ ਘੁੰਮ ਕੇ ਆ ਜੂਗਾ।
ਪੱਕੀ ਜਮਾ ਇੱਟ ਵਰਗੀ ਪੱਕੀ।
ਵਾਲੀਆਂ ਗੱਡੀਆਂ ਨੇ
ਨਹੀਂ
ਜਾਣੇ ਕਿੱਥੇ ਹੁਣ?
ਪਿੱਛੇ, ਵਾਲੀਆਂ ਗੱਡੀਆਂ ਨੇ।
ਆ ਲੈ ਕੇ ਜਾਣਾ ਤੈਨੂੰ ਇਹੋ ਜਿਹੇ ਥਾਵੇਂ ਲੈ ਕੇ ਜਾਊਂ ਜਿਵੇਂ ਥ੍ਰੀ ਬੀ ਟੂ ਨਹੀਂ ਹੈਗਾ
ਹਾਂ
ਯੂ ਟਰਨ ਹੀ ਲੱਗੇ।
ਚੰਡੀਗੜ੍ਹ ਮੋਹਾਲੀ ਥ੍ਰੀ ਬੀ ਟੂ, ਉਹਦੇ ਨਾਲ ਸਰਾਈ ਚੀਜ਼ ਆ ਬਸ।
ਹਾਂ ਹਾਂ ਉਵੇਂ
ਜਾਂ ਗੱਡੀ 'ਚ ਬੈਠਣਾ ਕਿੱਥੇ ਮਰਜ਼ੀ ਰਹੀ ਯਾਰ,
ਹੈ।
ਹਾਂ
ਗੱਡੀ 'ਚ ਬੈਠਿਆ ਕਿੱਥੇ ਮਰਜ਼ੀ ਰਹੀ ਤੇਰੇ,
ਠੀਕ ਹੈ, ਦੇਖਦੇ ਆ ਵੀ ਕਿੱਥੇ ਲੈ ਕੇ ਜਾਂਦਾ ਇਹ।
ਬਸ ਪੁੱਸੀ ਦਾ ਨਹੀਂ ਹੁੰਦਾ ਵੀ ਕਿੱਥੇ ਜਾਣਾ ਹੈ।
ਗੱਡੀ 'ਚੋਂ ਬਾਹਰ ਨਿਕਲਦੇ ਨਹੀਂ।
ਜਿਹੜਾ ਯਾਰ ਮਿੱਤਰ ਹੁੰਦਾ ਨਾ, ਉਹ ਤਾਂ ਚਾਹੇ ਕਿਤੇ ਮਰਜ਼ੀ ਲੈ ਜੇ, ਦੱਸਣਾ ਨਹੀਂ, ਸਸਪੈਂਸ ਹੀ ਹੈ ਇਹ,
ਹਾਂ, ਗੱਡੀ 'ਚੋਂ ਬਾਹਰ ਨਿਕਲਣਾ ਨਹੀਂ, ਜਦੋਂ ਕਹਿਣਗੇ ਆ ਜਾ ਵੀ ਉਹ ਉਤਰਨਾ।
ਠੀਕ ਹੈ,
ਸਮਝ ਗਿਆ ਗੱਲ?
ਬਸ ਠੀਕ।
ਆਹ ਦੇਖ ਟੈਡੀ ਬੀਅਰ ਆ ਗਏ, ਟੈਡੀ ਬੀਅਰ।
ਆ ਦੇਖ ਜਵਾਕ ਜੇ ਕਹਿੰਦੇ ਓਏ
ਜਵਾਕ।
ਇਹ ਜਵਾਕ ਨਹੀਂ, ਇਹ ਤਾਂ ਕੁੜੀਆਂ।
ਤੈਨੂੰ ਪਟਿਆਲੇ ਦਾ ਦਿਲ ਦਿਖਾਉਂ, ਦਿਲ ਪੂਰਾ ਘੈਂਟ ਏਰੀਆ।
ਓਕੇ।
ਹਾਂ, ਜਿੱਥੇ ਤੈਨੂੰ ਐ ਫੀਲਿੰਗ ਆਊਗੀ ਵੀ ਥ੍ਰੀ ਬੀ ਟੂ ਚ ਮੋਹਾਲੀ ਫਿਰਦਾ ਹੈਗਾ।
ਪਟਿਆਲੇ ਦਾ ਥ੍ਰੀ ਵੀ ਟੂ ਵੀ ਆ ਤੇ ਸਤਾਰਾਂ ਸੈਕਟਰ ਵੀ ਆ ਚੰਡੀਗੜ੍ਹ ਦਾ।
ਓਕੇ ਦੀ ਰਿਪੋਰਟ ਆ, ਓਕੇ ਦੀ ਰਿਪੋਰਟ ਆ।
ਇੱਥੇ ਆ ਗਿਆ ਆਪਾਂ, ਠੀਕ ਹੈ, ਪੱਪੂ ਪੇਟੂ, ਪੱਪੂ ਫਰੂਟ ਜੂਸ, ਇੱਕ ਰੋਲ ਵਾਲੇ, ਠੀਕ ਹੈ।
ਹੂੰ
ਇਹ ਆ ਗਿਆ ਆਪਣਾ ਥ੍ਰੀ ਬੀ ਟੂ ਵਾਂਗੂ ਆ ਗਿਆ, ਚੰਡੀਗੜ੍ਹ ਵਾਂਗੂ, ਮੋਹਾਲੀ ਵਾਂਗੂ।
ਕਿ ਗੱਡੀ ਇਧਰਲੇ ਪਾਸੇ ਲਾ ਦਈਏ?
ਜਿੱਥੇ ਇੱਧਰ ਲਾ ਦੇ ਦੂਜੇ ਪਾਸੇ ਜਾਂ ਇੱਥੇ ਲਾ ਦੇ, ਡੇਢੀ ਕਰਕੇ ਕੁਛ ਨਹੀਂ ਹੁੰਦਾ। ਆਪਾਂ ਆ ਗਏ, ਉਹ ਤਾਂ ਫੋਨ ਤੇ ਲੱਗਿਆ ਪਿਆ।
ਹੁਣ ਹੁਣ ਫੋਨ ਆ ਗਿਆ।
ਆਪਾਂ ਆ ਗਏ ਅਰਬਨ ਸਟੇਟ ਫੇਸ ਟੂ ਚ।
ਹਾਂ, ਟੂ ਚ ਇਹ ਸਾਰੀਆਂ ਦੁਕਾਨਾਂ।
ਹਾਂ, ਹੁਣ ਤੈਨੂੰ ਮੈਂ ਤੇਰਾ ਤੇਰਾ ਸਸਪੈਂਸ ਖਤਮ ਕਰਦਾ ਮੈਂ।
ਹੂੰ
ਤੇਰਾ ਜਿਹੜਾ ਸਸਪੈਂਸ ਹੈ ਇੱਥੇ ਖਤਮ ਇਹ ਕਰਦਾ ਹੈਗਾ। ਤੂੰ ਇੱਧਰ ਕਰ ਮਾੜਾ ਜਿਹਾ ਕੈਮਰਾ।
ਮੈਂ ਕਰਤਾ।
ਇੱਥੇ ਆਪਣੀ ਸ਼ਾਪ ਹੈਗੀ ਨਮਾਜ਼ ਅਤਰ ਦੀ, ਠੀਕ ਹੈ, ਅਰਬਨ ਸਟੇਟ ਫੇਸ ਟੂ ਚ ਪਟਿਆਲੇ ਦੇ ਵਿੱਚ।
ਠੀਕ ਆ, ਪਟਿਆਲੇ ਦੇ ਵਿੱਚ।
ਆਹ ਨੰਬਰ ਲਿਖੇ ਹੋਏ ਨੇ ਜਿਹੜੇ ਇੱਥੇ ਆਪਣੇ ਭਰਾ ਹੁੰਦੇ ਨੇ, ਠੀਕ ਹੈ।
ਹੂੰ
ਆਹ ਦੇਖ, ਠੀਕ ਹੈ, ਇੱਥੇ ਆਸੇ ਪਾਸੇ ਪੂਰਾ ਘੈਂਟ ਮਾਹੌਲ ਆ ਬਸ।
ਬਸ ਠੀਕ ਆ।
ਹਾਂ, ਇਧਰ ਸਦੀਕ ਆਉਂਦਾ।
ਕਿਉਂ ਵੀ ਮੁੰਡੇ ਇੱਥੇ ਹੀ ਆਉਣਾ ਸੀਗਾ ਬਸ, ਤੈਨੂੰ ਪਤਾ ਸੀ ਹੈ ਨਾ ਬਾਈ।
ਹਾਂ ਜੀ, ਇੱਥੇ ਆਉਣਾ ਸੀ ਬਾਈ।
ਹੋਰ ਕੀ ਹਾਲ ਆ ਬਾਈ?
ਇੱਥੇ ਕੁਛ ਉਧਰ ਨਾ ਤੂੰ।
ਹਾਂ ਵਧੀਆ।
ਹੋਰ ਬਾਈ ਜੀ ਦੱਸਤਾ ਵਾ। ਆ ਆਹ ਲੱਕੜਾਂ ਹੀ ਥਾਵੇਂ ਕੁਛ ਉਤਰ ਆ ਗਏ।
ਕੀ ਹਾਲ ਆ ਬਾਈ?
ਵਧੀਆ ਬਾਈ, ਅੱਜ ਆ ਗਏ ਪਾਰਸਲ ਆਪਣੇ ਹੋਰ।
ਲੈ ਵੀ ਆਹ ਦੁਕਾਨ ਆਇਆ ਨੇ ਮੈਂ ਬਾਈ।
ਉਹ ਗੈਪ ਕਿਉਂ ਪਾਇਆ ਪਿਆ ਦੋ ਦਿਨ?
ਆ ਜਾਓ ਆ ਜਾਓ ਬਾਈ, ਆ ਜਾਓ।
ਪਟਿਆਲੇ ਦੇ ਦਿਲ ਚ।
ਗਾਹਾਂ ਲੰਘ ਜਾਓ, ਕੋਈ ਨਹੀਂ, ਲੰਘ ਜਾਓ ਉਧਰਲੇ ਪਾਸੇ ਲੰਘ ਜਾਓ।
ਕੀ ਹਾਲ ਬਾਈ? ਕੀ ਹਾਲ ਵੀਰੇ?
ਵਾਹ ਵਾਹ। ਹਾਂ ਹਾਂ ਪਾ ਗਿਆ।
ਇਹ ਬੂਟ ਆ ਜਾਣ ਕਿਸੇ ਦੇ ਬੂਟ।
ਚੱਲੀਏ ਨਿੰਮੇ ਹੁਣ ਫਿਰ, ਇਥੋਂ ਐਂਡ ਕਰ ਦਈਏ ਬਸ,
ਚੱਲ ਬਾਈ ਚੱਲੀਏ ਹੁਣ, ਐਂਡ ਨਹੀਂ ਹੁਣ ਵਧਾ ਦਈਏ ਹੈਗਾ ਕੰਮ।
ਵਧਾ ਦਈਏ।
ਹਾਂ
ਬਾਈ ਗੱਲ ਐ ਆ ਵੀ ਹਨੇਰਾ ਬਹੁਤ ਹੋ ਗਿਆ।
ਠੀਕ ਹੈ।
ਅੱਜ ਦਾ vlog ਆ ਜਿਹੜਾ ਇੱਥੇ ਵਧਾਓ ਤੇ ਕੱਲ ਨੂੰ ਨਵਾਂ ਪੰਗਾ ਪਾਓ।
ਨਾ ਨਾ, ਰਾਹ 'ਚ ਵਾਪਸੀ ਦੱਸਾਂਗੇ ਜੇ ਕਿੱਥੇ ਖਾਣਾ ਖਾਂਦੇ ਆ, ਕਿੱਥੇ ਕੀ ਕਰਦੇ ਆ, ਕਿੱਥੇ ਸਦੀਕ ਨੂੰ ਨਚਾਉਣੇ ਆ, ਕਿੱਥੇ
ਅੱਛਾ
ਸਦੀ
ਥਾਪੀਆਂ ਮਰਵਾਉਣੇ ਆ, ਇਹ ਦੱਸਾਂਗੇ।
ਚਾਚਾ, ਇੱਕ ਥਾਪੀ ਉਰੀ ਮਾਰ ਦੇ, ਇੱਥੇ ਥਾਪੀ ਵਧੀਆ ਲੱਗੂਗੀ। ਮਾਰ ਦੇ, ਮਾਰ ਦੇ।
ਮਾਰ ਦੇ।
ਇਹ ਇਹ ਦੇਖੀਏ ਕੋ ਹੋ ਜਾ ਟਾਈਮ ਮਾੜਾ ਜਿਹਾ ਫਿਰ।
ਪਟਿਆਲਾ।
ਚਾਚਾ ਦਾ ਇਕੱਠਾ ਜਾ ਹੋਇਆ ਪਿਆ ਯਾਰ, ਉਹ ਪਟਿਆਲਾ ਹੀ ਆ ਚਾਚਾ, ਤੇ ਗੇਟ ਨਹੀਂ ਹੈਗਾ।
ਇਹ ਮੈਂ ਚੱਲਦੇ ਆ ਪਟਿਆਲੇ urban state urban estate phase two ਤੇ ਚੱਲਦੇ ਆ ਹੁਣ। ਇਹ
ਆਏ ਹਾਏ, ਪੈਂਦਾ ਪੜਾਕਾ ਬਾਈ ਥਾਪੀ ਦਾ, ਖਰਾਕਾਂ ਖਾਧੀਆਂ ਯਾਰ।
ਆ ਸਿਰਾ ਕਰਾਤਾ ਵਾ, ਠੀਕ ਹੈ। ਚਲੋ ਵੀ ਫਿਰ ਹੁਣ ਚੱਲੀਏ।
ਪੜਾਕਾ ਨਹੀਂ ਪਤਾ ਹਰੇਕ ਤੋਂ।
ਚੰਗਾ ਹਿੱਪੇ,
ਠੀਕ ਹੈ ਵੀਰੇ,
ਚੰਗਾ
ਓਕੇ ਬਾਈ, ਠੀਕ ਹੈ
ਓਕੇ ਵੀਰੇ,
ਵੀਰੇ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ, thank you ਬਾਈ।
ਠੀਕ ਆ ਬਾਈ,
Thank you ਵੀਰੇ,
ਓਕੇ, ਲੈ ਮਾੜੀ ਲੋਕੇਸ਼ਨ ਵੀ ਦਿਖਾ ਦਈਏ ਬਾਹਰੋਂ।
ਠੀਕ ਹੈ ਜੀ। ਠੀਕ ਹੈ ਜੀ। ਲੋਕੇਸ਼ਨ ਦਿਖਾਇਆ ਭੱਜ ਕੇ।
ਆ ਜਾਓ, ਚੱਲੀਏ ਫਿਰ ਆਪਾਂ ਵੀ।
ਦਰਸ਼ਨ ਦੇਣ ਲਈ ਧੰਨਵਾਦ।
ਬਾਈ ਇੱਧਰਲੀ ਸਾਈਡ ਰਹਿ ਗਈ ਚੰਨੋ। ਭਵਾਨੀਗੜ੍ਹ ਨੂੰ ਜਾਂਦੇ ਆਪਾਂ ਤਾਂ ਇੱਥੇ ਆਪਣੇ ਆ ਪੰਜਾਬੀ ਭਰਾਵਾਂ ਦੀ ਇੱਕ ਦੁਕਾਨ ਹੀ ਕਹਿ ਲਈ ਆਪਾਂ ਤਾਂ, ਜਿਹਦੇ ਵਿੱਚ ਫਾਸਟ ਫੂਡ ਮਿਲਦਾਗਾ। ਤੇ ਬਾਕੀ ਤੁਹਾਡੀ ਗੱਲਬਾਤ ਬਾਈਆਂ ਨਾਲ।
ਰੈਸਟੋਰੈਂਟ ਆ ਪੂਰਾ ਸਿਰੇ ਦਾ।
ਰੈਸਟੋਰੈਂਟ ਹੀ ਆ।
ਹਾਂ, ਪੱਗਾਂ ਵਾਲੇ ਨਵੇਂ ਮੁੰਡੇ ਨੇ, ਇਹਨਾਂ ਨੇ ਬਾਹਰ ਜਾਣ ਨੂੰ ਪਹਿਲ ਨਹੀਂ ਦਿੱਤੀ, ਇੱਥੇ ਪਿੰਡ 'ਚ ਰਹਿ ਕੇ ਕੰਮ ਕੀਤਾ ਆਪਦਾ।
ਹਾਂ ਠੀਕ ਆ।
ਹਾਂ।
ਲੈ ਵੀ ਮੁੰਡਿਓ, ਅੰਦਰ ਜਾ ਕੇ ਦਿਖਾਉਂਦੇ ਸਾਨੂੰ। ਬਾਈ ਕੀ ਹਾਲ ਆ?
ਵਧੀਆ।
ਠੀਕ ਆ। ਤੇ ਕਦੋਂ ਕਦਾ ਕੰਮ ਆ ਬਾਈ ਆਪਣਾ ਇਹ?
ਇਹ ਵੀਰੇ ਜਦੋਂ ਚੌਵੀ ਚ ਨਵੇਂ ਸਾਲ ਦਿਨ ਸ਼ੁਰੂ ਕਰਿਆ ਸੀ।
ਅੱਛਾ ਠੀਕ ਹੈ। ਤੇ ਹੁਣ ਆਹ ਕੀ ਬਣ ਰਿਹਾ ਬਈ ਇੱਥੇ ਆਪਣਾ?
ਇਹ ਸਪਰਿੰਗ ਰੋਲ ਬਣਦੇ ਨੇ।
ਠੀਕ ਹੈ। ਤੇ ਸਮਾਂ ਕੀ ਹੁੰਦਾ ਬਈ ਇਹਦਾ ਇੱਥੇ?
ਇਹ ਸਮਾਂ ਹੁੰਦਾ ਸੀ ਸਵੇਰੇ ਦਸ ਵਜੇ ਤੋਂ ਲੈ ਕੇ ਮੈਂ ਸਾਢੇ ਦਸ ਵਜੇ ਤੋਂ ਲੈ ਕੇ ਅੱਠ ਸਾਢੇ ਅੱਠ ਵਜੇ ਤੱਕ।
ਹੂੰ ਨਾਲ ਦੀ ਨਾਲ ਪੜ੍ਹਾਈ ਵੀ ਕਰਦਾ ਬਈ?
ਹਾਂ ਜੀ।
ਕਿੰਨਵੀਂ ਕਲਾਸ 'ਚ?
ਮੈਂ ਗਿਆਰ੍ਹਵੀਂ ਚ।
ਗਿਆਰ੍ਹਵੀਂ 'ਚ। ਤੇ ਬਾਅਦ ਜਦੋਂ ਫ੍ਰੀ ਹੋ ਜਾਂਦਾ ਉਦੋਂ ਇੱਥੇ ਆ ਜਾਂਦਾ। ਸ਼ਾਮ ਸ਼ਾਮ ਦਾ ਟਾਈਮ ਹੀ ਲਾਉਂਦੇ ਹੋ ਨਾ?
ਹਾਂ ਹਾਂ, ਇਹ ਨਾ ਸਵੇਰ ਤੋਂ ਸ਼ੁਰੂ ਹੋ ਜਾਂਦੀ।
ਅੱਛਾ, ਸਵੇਰ ਤੋਂ ਸ਼ੁਰੂ ਹੋ ਜਾਂਦੀ ਆ।
ਇਹ ਸ਼ਾਮ ਨੂੰ ਆਉਂਦੇ ਨੇ ਜੀ, ਪੜ੍ਹਾਈ ਕਰਕੇ ਤਿੰਨ ਚਾਰ ਵਜੇ ਆ ਜਾਂਦੇ ਨੇ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਹੋਰ ਕੀ ਕੀ ਮਿਲਦਾ ਬਈ ਆਪਣੇ ਲਵੇ?
ਬਾਕੀ ਸੈਂਡਵਿਚ ਮਿਲਦਾ ਜੀ, ਪੀਜ਼ਾ, ਪਾਸਤਾ, ਰੈਪ, ਸ਼ੇਕ ਵੀ ਮਿਲ ਜਾਂਦੇ ਨੇ, ਮਜੀਟੋ ਵਗੈਰਾ ਸਾਰਾ ਕੁਝ ਮਿਲਦਾ।
ਹੂੰ ਸ਼ੇਕ ਵੀ ਮਿਲ ਜਾਂਦਾ। ਠੀਕ ਹੈ। ਇਹ ਫਿਰ ਤੁਸੀਂ ਸਿੱਖਿਆ ਕਿੱਥੋਂ ਬਈ ਕੰਮ?
ਇਹ ਮੇਰੇ ਡੈਡੀ ਸਿੱਖ ਕੇ ਆਏ ਸੀ ਜੀ ਆਹ ਫਰੀਦਕੋਟ ਤੋਂ ਛੇ ਸੱਤ ਮਹੀਨੇ ਲਾ ਕੇ।
ਅੱਛਾ ਠੀਕ ਹੈ। ਇਹ ਤੋਂ ਬਾਅਦ ਤੂੰ ਨਾਲ ਦੀ ਨਾਲ ਸਿੱਖ ਲਿਆ।
ਹਾਂ ਜੀ, ਉਹਨਾਂ ਸਾਰਾ।
ਹੂੰ।